ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੁੱਖ ਸ਼ਾਂਤੀ ਹੈ ਜਿਹੜੀ ਸਾਡੇ ਮਨ ਦੀ ਅਵਸਥਾ ਹੈ। ਹਰੇਕ ਇਨਸਾਨ ਚਾਹੁੰਦਾ ਹੈ ਵੀ ਮੈਨੂੰ ਸੁੱਖ ਸ਼ਾਂਤੀ ਮਿਲੇ। ਬਹੁਤ ਅਜਿਹੇ ਲੋਕ ਨੇ ਵੀ ਉਹਨਾਂ ਕੋਲ ਧਨ ਦੌਲਤ, ਪੈਸਾ, ਜਾਇਦਾਦ ਸਭ ਕੁਝ ਹੁੰਦੇ ਹੋਏ ਵੀ ਪਰ ਉਹਨਾਂ ਨੂੰ ਸ਼ਾਂਤੀ ਦੀ ਪ੍ਰਾਪਤੀ ਨਹੀਂ ਹੁੰਦੀ ਹੈਗੀ। ਫਿਰ ਵੀ ਕਹਿੰਦੇ ਨੇ ਵੀ ਸਾਨੂੰ ਸਾਡਾ ਮਨ ਸ਼ਾਂਤ ਨਹੀਂ ਰਹਿੰਦਾ, ਅਸੀਂ ਕੀ ਕਰੀਏ? ਇਹ ਸੁੱਖ ਸ਼ਾਂਤੀ ਦੋਨੇ ਚੀਜ਼ਾਂ ਲਿਆਉਣੀਆਂ ਸਾਡੇ ਮਨ ਦੀ ਅਵਸਥਾਵਾਂ ਨੇ। ਜਦੋਂ ਸਾਡੇ ਮਨ ਨੂੰ ਜਿੰਨੀਆਂ ਸਾਡੇ ਕੋਲ ਜ਼ਰੂਰਤਾਂ ਜੋ ਅਸੀਂ ਲੋੜ ਤੋਂ ਵੱਧ ਕੇ ਰੱਖਦੇ ਹਾਂ, ਫਿਰ ਸਾਨੂੰ ਸ਼ਾਂਤੀ ਦੀ ਪ੍ਰਾਪਤੀ ਨਹੀਂ ਹੁੰਦੀ। ਜਦੋਂ ਅਸੀਂ ਆਪਣੀਆਂ ਸੀਮਤ ਜ਼ਰੂਰਤਾਂ ਦੇ ਵਿੱਚ ਆਪਣੇ ਆਪ ਨੂੰ ਸੰਤੁਸ਼ਟ ਨਹੀਂ ਰੱਖਦੇ, ਉਦੋਂ ਸਾਡੇ ਮਨ ਦੀ ਸ਼ਾਂਤੀ ਭੰਗ ਹੋ ਜਾਂਦੀ ਹੈ, ਫਿਰ ਅਸੀਂ ਬਹੁਤ ਜ਼ਿਆਦਾ ਦੁਖੀ ਹੁੰਦੇ ਹਾਂ। ਅਸਲ ਵਿੱਚ ਸੁੱਖ ਤੇ ਸ਼ਾਂਤੀ ਦੀ ਪ੍ਰਾਪਤੀ ਉਦੋਂ ਹੁੰਦੀ ਹੈ ਸਾਨੂੰ ਜਦੋਂ ਜੋ ਸਾਡੇ ਕੋਲ ਹੈਗਾ ਉਸ ਦੇ ਵਿੱਚ ਹੀ ਅਸੀਂ ਸਬਰ ਸੰਤੋਖ ਰੱਖੀਏ, ਪਰਮਾਤਮਾ ਦਾ ਸ਼ੁਕਰਾਨਾ ਕਰੀਏ। ਜਦੋਂ ਅਸੀਂ ਜ਼ਰੂਰਤ ਤੋਂ ਵੱਧ ਕੇ ਉਮੀਦਾਂ ਕਿਸੇ ਚੀਜ਼ ਤੋਂ ਲਾਉਣ ਲੱਗ ਜਾਂਦੇ ਹਾਂ, ਫਿਰ ਸਾਡੇ ਮਨ ਦੀ ਸੁੱਖ ਸ਼ਾਂਤੀ ਜਿਹੜੀ ਉਹ ਭੰਗ ਹੋ ਜਾਂਦੀ ਹੈ। ਸੋ ਇਸੇ ਨਾਲ ਸੰਬੰਧਿਤ ਅੱਜ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣ ਲੱਗੀ ਹਾਂ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਕੰਮ ਆਉਣ ਵਾਲੀ ਹੈ। ਜਦੋਂ ਵੀ ਤੁਸੀਂ ਕਦੇ ਉਦਾਸ ਹੋਵੋ ਤਾਂ ਇਸ ਕਹਾਣੀ ਨੂੰ ਜ਼ਰੂਰ ਸੁਣ ਲਿਆ ਕਰਿਓ। ਮਹਾਤਮਾ ਬੁੱਧ ਜੀ ਇੱਕ ਪਿੰਡ ਦੇ ਵਿੱਚ ਠਹਿਰੇ ਹੋਏ ਸੀ। ਇੱਕ ਵਿਅਕਤੀ ਆ ਕੇ ਬੋਲਿਆ, ਹੇ ਪ੍ਰਭੂ, ਤੁਸੀਂ ਹੁਣ ਤੱਕ ਢੇਰ ਸਾਰੇ ਲੋਕਾਂ ਨੂੰ ਸ਼ਾਂਤੀ ਤੇ ਮੁਕਤੀ ਸੱਚ ਦੀ ਗੱਲ ਦੱਸੀ ਹੈ। ਕੀ ਤੁਸੀਂ ਦੱਸੋਗੇ ਕਿ ਕਿੰਨੇ ਲੋਕਾਂ ਦੀ ਮੁਕਤੀ ਪ੍ਰਾਪਤ ਹੋਈ ਹੈ ਤੇ ਕਿੰਨਿਆਂ ਨੂੰ ਸ਼ਾਂਤੀ ਮਿਲੀ ਹੈ? ਮਹਾਤਮਾ ਬੁੱਧ ਜੀ ਬੋਲੇ, ਤੂੰ ਇੱਕ ਕੰਮ ਕਰ, ਸਾਰੇ ਪਿੰਡ ਦਾ ਚੱਕਰ ਲਗਾ ਕੇ ਆ ਕਿ ਕੌਣ ਸ਼ਾਂਤੀ ਚਾਹੁੰਦਾ ਹੈ, ਕੌਣ ਮੁਕਤੀ ਚਾਹੁੰਦਾ ਹੈ ਤੇ ਕੌਣ ਸੱਚ। ਉਹ ਵਿਅਕਤੀ ਬੋਲਿਆ, ਕੋਈ ਬਦਕਿਸਮਤ ਹੀ ਹੋਵੇਗਾ ਜੋ ਇਹ ਨਹੀਂ ਚਾਹੁੰਦਾ ਹੋਵੇਗਾ, ਫਿਰ ਵੀ ਘੁੰਮ ਲੈਣਾ। ਉਸ ਵਿਅਕਤੀ ਨੇ ਪਿੰਡ ਦੇ ਹਰੇਕ ਘਰ ਦੇ ਵਿੱਚ ਜਾ ਕੇ ਪੁੱਛਿਆ ਕਿ ਇੱਕ ਵੀ ਆਦਮੀ ਅਜਿਹਾ ਨਹੀਂ ਮਿਲਿਆ ਜੋ ਇਹ ਸਭ ਚਾਹੁੰਦਾ ਸੀ। ਇਸ ਤਰ੍ਹਾਂ ਕਿਸੇ ਨੇ ਸੋਭਾ ਮੰਗੀ, ਕਿਸੇ ਨੇ ਸੰਤਾਨ, ਕਿਸੇ ਨੇ ਕੋਈ ਭੌਤਿਕ ਸੁੱਖ ਮੰਗੇ। ਹਰੇਕ ਇਨਸਾਨ ਦੀ ਆਪਣੀ ਆਪਣੀ ਇੱਛਾ। ਮਹਾਤਮਾ ਬੁੱਧ ਜੀ ਕੋਲ ਵਾਪਸ ਆ ਕੇ ਉਹ ਵਿਅਕਤੀ ਬੋਲਿਆ, ਬੜਾ ਅਜੀਬ ਪਿੰਡ ਹੈ ਪ੍ਰਭੂ, ਸਭ ਦੀਆਂ ਇੱਛਾਵਾਂ ਅਦਭੁਤ ਨੇ। ਮਹਾਤਮਾ ਬੁੱਧ ਜੀ ਬੋਲੇ, ਇਸ ਵਿੱਚ ਅਨੋਖਾ ਕੀ ਹੈ ਬੱਚਾ? ਸਭ ਸੁੱਖ ਚਾਹੁੰਦੇ ਨੇ, ਸ਼ਾਂਤੀ ਨਹੀਂ, ਅਤੇ ਸੁੱਖ ਦੇ ਲਈ ਭਾਂਤ-ਭਾਂਤ ਦੇ ਤਰੀਕੇ ਖੋਜਦੇ ਰਹਿੰਦੇ ਨੇ, ਜਿਸ ਨਾਲ ਉਹਨਾਂ ਨੂੰ ਸਿਰਫ ਸੁੱਖ ਹੀ ਪ੍ਰਾਪਤ ਹੁੰਦਾ ਹੈ। ਸੁੱਖ ਅਤੇ ਸ਼ਾਂਤੀ ਦਾ ਮਾਰਗ ਭਲਾ ਕਿਸ ਤਰ੍ਹਾਂ ਮਿਲ ਸਕਦਾ ਹੈ? ਈਸ਼ਵਰ ਨੂੰ ਅੱਜ ਪ੍ਰਾਰਥਨਾ ਕਰੀਏ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਸਾਦਗੀ ਭਰਿਆ ਅਤੇ ਸੱਚ ਨਾਲ ਭਰਪੂਰ ਜੀਵਨ ਨੂੰ ਜਿਉ ਸਕੀਏ, ਕਿਉਂਕਿ ਲਾਲਸਾ ਤੇ ਭੌਤਿਕ ਸੁੱਖ ਨੇ ਜਿਹੜੇ ਉਹ ਸਾਡੀ ਇੱਛਾ ਦੇ ਕਾਰਨ ਹੀ ਸਾਡੇ ਦੁੱਖਾਂ ਵਿੱਚ ਵਾਧਾ ਕਰਦੇ ਨੇ। ਇਸ ਦਾ ਦੋਸ਼ ਅਸੀਂ ਕਿਸਮਤ ਅਤੇ ਈਸ਼ਵਰ ਨੂੰ ਦਿੰਦੇ ਹਾਂ। ਸੋ ਇਹ ਛੋਟੀ ਜਿਹੀ ਕਹਾਣੀ ਸੀ ਜੀ। ਇਸ ਛੋਟੀ ਜਿਹੀ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਣੀ ਚਾਦਰ ਨੂੰ ਦੇਖ ਕੇ ਪੈਰ ਪਸਾਰੀਏ। ਜਦੋਂ ਅਸੀਂ ਸਾਡੀਆਂ ਜ਼ਰੂਰਤਾਂ ਤੋਂ ਵੱਧ ਕੇ ਖਰਚੇ ਕਰਨੇ ਸ਼ੁਰੂ ਕਰ ਦਿੰਦੇ ਹਾਂ, ਉਦੋਂ ਸਾਡੀ ਸ਼ਾਂਤੀ ਹੈ ਜਿਹੜੀ ਉਹ ਭੰਗ ਹੋ ਜਾਂਦੀ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।